ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ ਡੀਐਸਪੀ ਨਵੀਨ ਜੀ ਦੇ ਲੀਡਰਸ਼ਿਪ ਵਿੱਚ, ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦ ਜਿਹੜਾ ਥਾਣਾ ਕਲਖੁਰਦ ਵਿਖੇ ਮਰਡਰ ਕੇਸ ਹੋਇਆ ਸੀ, ਆਹ ਕੇਸ ਨੂੰ 48 ਘੰਟੇ ਕੇ ਅੰਦਰ ਸੋਲਵ ਕੀਤਾ ਗਿਆ ਹੈ। ਆਹ ਕੇਸ ਵਿੱਚ ਜਸਵੰਤ ਸਿੰਘ ਨੇ ਆਪਣੀ ਵਾਈਫ ਚਰਨਜੀਤ ਕੌਰ ਨੂੰ ਗਲਾ ਘੁੱਟ ਕੇ ਮਾਰਿਆ ਸੀ ਤੇ ਉਹਦੀ ਲਾਸ਼ ਨੂੰ ਨਹਿਰ ਵਿੱਚ ਸੁੱਟਤਾ ਸੀ। ਆਹ ਕੇਸ ਨੂੰ ਸੋਲਵ ਕਰਨ ਲਈ ਅੱਡ ਅੱਡ ਟੀਮਾਂ ਬਣਾਈ ਗਈ ਸੀਗੀ। ਟੈਕਨੀਕਲ ਇਨਪੁਟ, ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਜਿਹੜਾ ਹੈਗਾ, ਜਿਹੜਾ ਉਹਦਾ ਹਸਬੈਂਡ ਸੀ ਜਸਵੰਤ ਸਿੰਘ, ਉਹਨੂੰ 48 ਘੰਟੇ ਕੇ ਅੰਦਰ ਪਿੰਡ ਮਿਸਰੀਵਾਲਾ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਲਿੱਤਾ ਗਿਆ ਹੈ, ਉਹਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ ਔਰ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਹੁਣ ਅੱਗੇ ਦੀ ਪੁੱਛਗਿੱਛ ਜਾਰੀ ਹੈ। ਤੇ ਜਿਹੜਾ ਮੁਕੱਦਮਾ ਨੰਬਰ ਦਰਜ ਕੀਤਾ ਗਿਆ ਸੀ 53/24, ਤਾਰੀਖ 15/7/24 ਨੂੰ, ਧਾਰਾ 103 ਬੀਐਨਐਸ ਦੇ ਤਹਿਤ, ਜਿਹੜੀ ਇਕੁਇਵਲੈਂਟ ਹੈ ਪੁਰਾਣੀ 302 ਆਈਪੀਸੀ ਦੀ ਧਾਰਾ ਦੀ ਤਰ੍ਹਾਂ, ਤੇ ਨਾਲ 201 ਆਈਪੀਸੀ ਤੇ ਹੁਣ ਨਵਾਂ 238 ਬੀਐਨਐਸ ਦਾ ਜਿਹੜਾ ਹੈਗਾ ਵਾਧਾ ਉਸ ਵਿੱਚ ਕੀਤਾ ਗਿਆ ਹੈਗਾ ਤੇ ਇਹ ਮੁਕੱਦਮਾ 48 ਘੰਟੇ ਕੇ ਅੰਦਰ ਜਿਹੜਾ ਹੈਗਾ ਸੋਲਵ ਕੀਤਾ ਗਿਆ। ਧੰਨਵਾਦ ਜੀ।